ਊਠਤ ਸੁਖੀਆ ਹੋ ਬੈਠਤ ਸੁਖੀਆ, ਬੈਠਤ ਸੁਖੀਆ।
ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਇਹੋ ਮੰਗ ਹੈ ਨਾ ਸਾਡੀ, ਅਸੀਂ ਉੱਠੀਏ ਵੀ ਸੁੱਖਾਂ ਨਾਲ। ਹਰ ਜਗ੍ਹਾ ਤੇ ਜਿੱਥੇ ਬੈਠੀਏ ਮਾਲਕ ਜੀ ਤੁਹਾਨੂੰ ਯਾਦ ਕਰਦੇ ਕਰਦੇ ਸਾਡੀ ਝੋਲੀ ਵਿੱਚ ਸੁੱਖ ਪੈ ਜਾਣਾ। ਆਖੋ ਸਤਨਾਮ। ਸਾਰੇ ਦੁੱਖ ਦੂਰ ਹੋ ਜਾਣ ਤੇ ਜੇਬਾਂ ਨਾਲ ਜੇਬਾਂ ਨੂੰ ਥੋੜੀ ਜਿਹੀ ਤਕਲੀਫ ਦੇ ਕੇ ਮੰਗ ਲਵਾਂਗੇ। ਜੇ ਅੱਜ ਮੰਗ ਲਓਗੇ, ਸਾਰਾ ਸਾਲ ਸੁੱਖੀ ਨਿਕਲੇਗਾ। ਇਹ ਬੜੀ ਵੱਡੀ ਬਖਸ਼ਿਸ਼ ਹੈ ਪਿਆਰਿਓ, ਬਹੁਤ ਵੱਡੀ ਕਿਰਪਾ ਆ। ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਊਠਤ ਸੁਖੀਆ, ਬੈਠਤ ਸੁਖੀਆ, ਬੈਠਤ ਸੁਖੀਆ।
ਸਾਰੀ ਸੰਗਤ ਬੋਲੋ ਜੀ, ਊਠਤ ਆਹਾ ਹੋ
ਸੁਖੀਆ, ਬੈਠਤ ਸੁਖੀਆ।
ਪਾਉ ਨਹੀਂ ਲਾਗੇ ਜੈਸੇ ਪੁਜੀਆਂ।
ਨਹੀਂ ਲਾਗੇ ਜੈਸੇ ਪੁਜੀਆ।
ਪਾਉ ਨਹੀਂ ਲਾਗੇ ਜੈਸੇ ਪੁਜੀਆਂ।
ਪਾਉ ਨਹੀਂ ਲਾਗੇ ਜੈਸੇ ਪੁਜੀਆ।
ਅਗਲੀ ਪੰਕਤੀ ਯਾਦ ਹੈ? ਜੇ ਯਾਦ ਹੈ ਤਾਂ ਤੁਸੀਂ ਪੜੋ, ਅਸੀਂ ਤੁਹਾਡੇ ਪਿੱਛੇ ਪੜਾਂਗੇ। ਪੜੋ। ਸੋਏ ਜਪੋ ਜੀ ਜਾਗ। ਵਾਹ ਵਾਹ, ਕਿੱਡੀ ਪਿਆਰੀ ਮੰਗ ਮੰਗੀ ਜਾ ਰਹੀ ਹੈ ਗੁਰਬਾਣੀ ਦੀ, ਕਿੱਡੀ ਪਿਆਰੀ ਮੰਗ ਮੰਗੀ ਜਾ ਰਹੀ ਹੈ। ਮੈਂ ਕਹਿੰਦਾ ਸੱਚੀ ਕਹਿ ਰਿਹਾ, ਜੇ ਇਹ ਚਾਰ ਪੰਜ ਪੰਕਤੀਆਂ ਅਸੀਂ ਹਿਰਦੇ 'ਚ ਵਸਾ ਲਈਏ ਨਾ, ਇਹ ਜੋ ਹੁਣ ਕਰ ਰਹੇ ਹਾਂ, ਅਰਦਾਸ ਕਰਕੇ ਜਾਇਓ, ਸਾਰਾ ਸਾਲ ਸੱਚੇ ਪਾਤਸ਼ਾਹ ਇਹ ਪੜ੍ਹਦੇ ਹੀ ਰਹੀਏ, ਪੜ੍ਹਦੇ ਹੀ ਰਹੀਏ। ਸੋਏ ਅਚਿੰਤਾ,
ਜਾਗ ਅਚਿੰਤਾ, ਜਾਗ ਅਚਿੰਤਾ।
ਪੜੋ ਜੀ, ਸੋਏ ਜਾਗ ਅਚਿੰਤਾ,
ਜਾਗ ਅਚਿੰਤਾ।
ਇਹ ਹੋਏਗਾ ਕਦੋਂ, ਕਿੱਥੇ ਹੋਏਗਾ? ਜਹਾਂ ਕਹਾਂ ਪ੍ਰਭ ਤੂੰ ਵਰਤੰਤਾ।
ਜਹਾਂ ਕਹਾਂ ਪ੍ਰਭ ਤੂੰ ਵਰਤੰਤਾ।
ਜਾਂ ਕਹਾਂ ਪ੍ਰਭ ਤੂੰ ਵਰਤੰਤਾ। ਜਾਂ ਕਹਾਂ ਪ੍ਰਭ
ਤੂੰ ਵਰਤੰਤਾ।
ਵਾਹਿਗੁਰੂ ਜੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru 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 Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru
Waheguru ਜੀ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਬਾਹਰ ਸੁਖ ਪਾਇਆ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਬਾਹਰ ਸੁਖ ਪਾਇਆ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ।
ਸਾਰੇ ਪੜੋ, ਤੂੰ ਮੇਰਾ, ਗੱਜ ਕੇ ਬੋਲੋ। ਇਹ ਰਸਨਾ ਤੇ ਜਪਦੀ ਹੋਵੇ ਪਰ ਹਿਰਦੇ ਵਿੱਚ ਗੁਰੂ ਸਾਹਿਬ ਹੋਣ। ਅਸੀਂ ਗੁਰੂ ਸਾਹਿਬ ਨੂੰ ਕਹਿ ਰਹੇ ਹਾਂ ਗੱਲਾਂ, ਆਪਣੇ ਕੰਨਾਂ ਰਾਹੀਂ ਆਪਣੇ ਮਨ ਤੱਕ ਪਹੁੰਚਾਉਣ ਦਾ ਯਤਨ ਕਰਿਓ। ਗੁਰੂ ਰੂਪ ਸਾਧ ਸੰਗਤ ਜੀ, ਗੱਲ ਤਾਂ ਹੀ ਬਣੇਗੀ। ਗੱਲ ਉਦੋਂ ਬਣੇਗੀ ਜਦੋਂ ਇਹ ਗੱਲ ਅੰਦਰ ਤੱਕ ਪਹੁੰਚ ਜਾਏਗੀ, ਉਦੋਂ ਪਹਿਲਾਂ ਗੱਲ ਨਹੀਂ ਬਣੇਗੀ। ਸਾਰੀ ਸੰਗਤ ਬੋਲਿਓ, ਜਿੰਨੇ ਬੈਠੇ ਹੋ, ਜਿੰਨੇ ਮੇਰੀ ਆਵਾਜ਼ ਸੁਣ ਰਹੇ ਹੋ, ਜਿੱਥੇ ਜਿੱਥੇ ਖੜੇ ਹੋ, ਜਿੱਥੇ ਜਿੱਥੇ ਬੈਠੇ ਹੋ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ
ਪੜੋ ਜੀ, ਤੂੰ ਮੇਰਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਸਨ, ਜਿਨ੍ਹਾਂ ਦੇ ਪਾਠ ਚੱਲ ਰਹੇ ਨੇ। ਅੱਜ ਦੂਸਰਾ ਦਿਨ ਹੈ, ਚਾਰ ਤਰੀਕ ਨਗਰ ਕੀਰਤਨ ਗੁਰਦੁਆਰਾ ਸ਼ਹੀਦ ਬਾਬਾ ਭਾਈ ਮਨੀ ਸਿੰਘ ਜੀ ਦੇ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ ਇਹ ਸਜਾਇਆ ਗਿਆ, ਜਿਹਦੀਆਂ ਪਰਿਕਰਮਾ ਅਸੀਂ ਪੂਰੇ ਪਿੰਡ ਵਿੱਚ ਕੀਤੀਆਂ ਨੇ। ਇਹ ਹਰ ਸਾਲ ਨਗਰ ਕੀਰਤਨ ਗੁਰਦੁਆਰਾ ਸਾਹਿਬ ਵੱਲੋਂ ਕੱਢਿਆ ਜਾਂਦਾ ਹੈ ਔਰ ਇਹ ਪੂਰੇ ਪਿੰਡ ਤੋਂ ਜਦੋਂ ਪਰਿਕਰਮਾ ਸ਼ੁਰੂ ਹੁੰਦੀਆਂ ਨੇ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਬਾਬਾ ਨਿਆਣਾ ਸਿੰਘ ਆਉਂਦਾ, ਉੱਥੇ ਬਹੁਤ ਧੂਮਧਾਮ ਨਾਲ ਉਹ ਨਗਰ ਕੀਰਤਨ ਦਾ ਸਵਾਗਤ ਕਰਦੇ ਨੇ। ਉਸ ਤੋਂ ਬਾਅਦ ਸਾਰਾ ਨਗਰ ਹੀ ਗਲੀਆਂ ਵਿੱਚ ਖੜਾ ਹੁੰਦਾ, ਬਹੁਤ ਵਧੀਆ ਤਰੀਕੇ ਨਾਲ ਆਓ ਭਗਤ ਕਰਦੇ ਨੇ। ਸਾਡੇ ਪਿੰਡ ਦੇ ਵਿੱਚ ਜੰਝ ਘਰ ਬਣਿਆ ਹੋਇਆ ਹੈ, ਉਹ ਜੰਝ ਘਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਤਰੀਕੇ ਨਾਲ ਲੰਗਰ ਚੱਲਦਾ, ਉੱਥੇ ਲੰਗਰ ਦੀ ਸੇਵਾ ਕਰਦੇ ਨੇ। ਉਸ ਤੋਂ ਬਾਅਦ ਗੁਰਦੁਆਰਾ ਬਾਬਾ ਦਲੀਪ ਸਿੰਘ ਆ ਜਾਂਦਾ ਹੈ। ਉਹਨਾਂ ਦੀ ਕਮੇਟੀ ਬਹੁਤ ਧੂਮ-ਧਾਮ ਦੇ ਨਾਲ ਪੂਰੇ ਨਗਰ ਕੀਰਤਨ ਨੂੰ ਜੀ ਆਇਆਂ ਕਹਿੰਦੇ ਨੇ, ਸਰੋਪਿਆਂ ਦੀ ਬਖਸ਼ਿਸ਼ ਕਰਦੇ ਨੇ, ਚਾਹ ਮਠਿਆਈਆਂ ਦੇ ਲੰਗਰ ਲਾਉਂਦੇ ਨੇ। ਉਸ ਤੋਂ ਬਾਅਦ ਸਾਡੇ ਜੋ ਕਮਾਲਪੁਰ ਵਾਲਾ ਮੋੜ ਹੈ, ਉਸ 'ਤੇ ਆ ਕੇ ਬਹੁਤ ਵਧੀਆ ਮਹੱਲੇ ਵੱਲੋਂ ਚਾਹ ਪਾਣੀ ਦੀ, ਮਠਿਆਈਆਂ ਦੀ ਬਹੁਤ ਸੇਵਾ ਕਰਦੇ ਨੇ। ਇਹ ਤਕਰੀਬਨ ਸਾਡਾ ਜੋ ਨਗਰ ਕੀਰਤਨ ਹੈ, ਸਾਡੇ ਨਗਰ ਦੇ ਵਿੱਚ ਹੀ ਪਰਿਕਰਮਾ ਕਰਨ ਵਾਸਤੇ ਚਾਰ ਘੰਟੇ ਲੱਗ ਜਾਂਦੇ ਨੇ। ਸੋ ਅਸੀਂ ਤਕਰੀਬਨ ਦਸ ਕੁ ਵਜੇ ਸ਼ੁਰੂ ਕੀਤਾ ਸੀਗਾ ਔਰ ਹੁਣ ਦੇਖ ਲਓ ਟਾਈਮ ਮੇਰੇ ਖਿਆਲ ਦੋ ਵੱਜਣ ਵਾਲੇ ਨੇ, ਕਾਫੀ ਟਾਈਮ ਲੱਗ ਜਾਂਦਾ। ਪੂਰੇ ਨਗਰ ਦੇ ਵਿੱਚ ਬਹੁਤ ਸ਼ਰਧਾ ਤੇ ਉਤਸ਼ਾਹ ਹੈ। ਹਰ ਸਾਲ ਇਸੇ ਤਰ੍ਹਾਂ ਹੀ ਇਹ ਮਨਾਉਂਦੇ ਨੇ, ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਮੈਂ ਸਮੂਹ ਨਗਰ ਵੱਲੋਂ, ਆਪਣੀ ਨਗਰ ਪੰਚਾਇਤ ਵੱਲੋਂ ਜੋ ਸਾਡਾ ਗੁਰਦੁਆਰਾ ਸਾਹਿਬ ਦਾ ਦੱਖਣੀ ਮਹੱਲੇ ਦਾ ਨਾਮ ਬਦਲ ਕੇ ਸਾਡੀ ਕਮੇਟੀ ਨੇ ਸ਼ਹੀਦ ਭਾਈ ਮਨੀ ਸਿੰਘ ਰੱਖਿਆ ਹੈ, ਸਾਰੀ ਕਮੇਟੀ ਵਧਾਈ ਦੇ ਪਾਤਰ ਨੇ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੂਝਵਾਨ ਸਾਡੀ ਕਮੇਟੀ ਬਣੀ ਹੋਈ ਹੈ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਔਰ ਗੁਰਦੁਆਰਾ ਸਾਹਿਬ ਦੀ ਸਾਡੀ ਬਿਲਡਿੰਗ ਉਹ ਬਹੁਤ ਵਧੀਆ ਤਿਆਰ ਹੋ ਰਹੀ ਹੈ। ਗੁਰੂ ਮਹਾਰਾਜ ਕਿਰਪਾ ਕਰੇ। ਸਾਡੇ ਐਨ ਆਰ ਆਈ ਵੀਰ ਜੋ ਵਿਦੇਸ਼ਾਂ ਵਿੱਚ ਬੈਠੇ ਨੇ ਔਰ ਨਗਰ ਦੇ ਜੋ ਮੇਰੇ ਵੀਰ ਨੇ, ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਵੀ, ਉਹ ਜੋ ਨਗਰ ਕੀਰਤਨ ਸਜਾਇਆ ਗਿਆ ਇਹਦੇ ਵਿੱਚ ਵੀ ਬਹੁਤ ਵਧੀਆ ਸੇਵਾ ਕਰ ਰਹੇ ਨੇ। ਸਾਡੇ ਨਗਰ ਦੇ ਵਿੱਚ ਦੋ ਗਰੁੱਪ ਬਣੇ ਹੋਏ ਨੇ, ਗ੍ਰੀਨ ਗਰੁੱਪ ਔਰ ਐਨ ਆਈ ਗਰੁੱਪ, ਉਹ ਵੀ ਬਹੁਤ ਨਗਰ ਦੀ ਸੇਵਾ ਕਰ ਰਹੇ ਨੇ। ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਸਾਡੇ ਨਗਰ ਦੇ ਵਿੱਚ ਜੋ ਸਾਡਾ ਗ੍ਰੀਨ ਗਰੁੱਪ ਹੈ, ਉਹਨਾਂ ਨੇ ਹੜ੍ਹ ਪੀੜਤਾਂ ਵਾਸਤੇ ਹਰ ਸੰਭਵ ਮਦਦ ਕੀਤੀ ਹੈ। ਬਹੁਤ ਪਹਿਲੇ ਉਹਨਾਂ ਨੇ ਚਾਰਾ ਵੰਡਿਆ ਪਸ਼ੂਆਂ ਵਾਸਤੇ, ਜੋ ਸਾਡੇ ਬਾਜੀਗਰ ਜਾਂ ਮ- ਮੰਡ ਦੇ ਵਿੱਚ ਸਾਡੇ ਗਰੀਬ ਲੋਕ ਰਹਿੰਦੇ ਸਨ, ਉਹਨਾਂ ਵਾਸਤੇ ਲੰਗਰ ਦੀ ਬਹੁਤ ਸੇਵਾ ਕੀਤੀ। ਉਹਨਾਂ ਨੇ ਉਹਨਾਂ ਵਾਸਤੇ ਖਾਦਾਂ ਵੀ ਵੰਡੀਆਂ, ਉਹਨਾਂ ਵਾਸਤੇ ਬੀਜ ਵੀ ਵੰਡੇ, ਬਹੁਤ ਸੇਵਾ ਕਰ ਰਹੇ ਨੇ ਨਗਰ ਦੀ। ਚਾਰ ਪਾਰਕਾਂ ਬਣਾਈਆਂ ਉਹਨਾਂ ਨੇ ਪਿੰਡ ਵਿੱਚ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ। ਔਰ ਦੂਜਾ ਗ੍ਰੀਨ ਗਰੁੱਪ ਔਰ ਐਨ ਆਈ ਗਰੁੱਪ ਹੈ, ਉਹਨ ਸਾਡਾ ਗਰਾਊਂਡ ਸਕੂਲ ਦਾ ਸਾਂਭਿਆ ਹੋਇਆ ਹੈ। ਗਰਾਊਂਡ ਵੀ ਸਾਡਾ ਦੇਖਣ ਯੋਗ ਹੈ, ਬਹੁਤ ਵਧੀਆ ਗਰਾਊਂਡ ਦੀ ਸਜਾਵਟ ਕੀਤੀ ਹੈ ਔਰ ਪੂਰੇ ਸਾਡੇ ਇਲਾਕੇ ਦੇ ਵਿੱਚੋਂ ਲੋਕ ਉੱਥੇ ਖੇਲਣ ਮੁੰਡੇ ਆਉਂਦੇ ਨੇ। ਬਹੁਤ ਵਧੀਆ ਗਰਾਊਂਡ ਹੈ, ਪਾਰਕ ਬਣੀ ਹੋਈ ਵਧੀਆ ਵਧੀਆ। ਮੈਂ ਗੁਰੂ ਮਹਾਰਾਜ ਸਾਡੇ ਨਗਰ ਦੇ ਬਾਨੀ ਬਾਬਾ ਦਲੀਪ ਸਿੰਘ ਜੀ ਨੇ, ਮੈਂ ਉਹਨਾਂ ਅੱਗੇ ਵੀ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਮਹਾਰਾਜ ਇਸੇ ਤਰ੍ਹਾਂ ਹੀ ਸਾਡੇ ਨਗਰ ਦੇ ਵਿੱਚ ਚੜ੍ਹਦੀ ਕਲਾ ਰੱਖੋ ਨਗਰ ਦੀ। ਜੋ ਮੇਰੇ ਵੀਰ ਬੇਟੇ ਸਾਡੇ ਵਿਦੇਸ਼ਾਂ 'ਚ ਬੈਠੇ ਨੇ, ਬਾਬਾ ਦਲੀਪ ਸਿੰਘ ਉਹਨਾਂ ਤੇ ਵੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਉਹ ਨਗਰ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਸੋ ਸੰਗਤ ਜੀ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਪਿੰਡ ਨੰਗਲ ਲੁਬਾਣਾ ਗੁਰਦੁਆਰਾ ਦੱਖਣੀ ਮਹੱਲਾ ਤੋਂ ਆਰੰਭ ਕੀਤਾ ਗਿਆ ਸੀ, ਜੋ ਪਿੰਡ ਦੀਆਂ ਪਰਿਕਰਮਾ ਕਰਕੇ ਫਿਰ ਦੱਖਣੀ ਮਹੱਲਾ ਜਾ ਕੇ ਹੀ ਸਮਾਪਤੀ ਜਿਹੜੀ ਆ ਉਹ ਕੀਤੀ ਜਾਊਗੀ। ਪਰ ਅੱਜ ਬਹੁਤ ਵੱਡਾ ਸੰਯੋਗ ਸੰਗਤਾਂ ਹਰ ਸਾਲ ਜਿੱਦਾਂ ਕਰਦੀਆਂ ਵਾ, ਇਸ ਵਾਰ ਵੀ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਸੀਗਾ। ਸਾਰੇ ਨਗਰ ਦੀ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡਾ ਗ੍ਰੀਨ ਗਰੁੱਪ ਜੋ ਇਸ ਸਮੇਂ ਬਹੁਤ ਵਧੀਆ ਸੇਵਾਵਾਂ ਪਿੰਡ ਦੇ ਵਿੱਚ ਕਰ ਰਿਹਾ, ਉਹਨਾਂ ਦਾ ਵੀ ਧੰਨਵਾਦ ਆ। ਜਿੰਨੀਆਂ ਵੀ ਸੰਗਤਾਂ ਨੇ ਸਹਿਯੋਗ ਕੀਤਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਨਗਰ ਦੀ ਪੰਚਾਇਤ ਵੀ ਸਾਰੀ ਇਸ ਸਮੇਂ ਨਗਰ ਕੀਰਤਨ ਦੇ ਨਾਲ ਜਿਹੜੀ ਉਹ ਚੱਲ ਰਹੀ ਆ। ਸੋ ਸਾਰੇ ਨਗਰ ਦਾ ਬਹੁਤ ਸਹਿਯੋਗ ਹੈ ਜੀ।